ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲੇ ਤੋਂ ਕਵਰ ਕਰਨ ਲੱਗੇ ਜੀ। ਇੱਕ ਤੁਹਾਨੂੰ ਤੀਜਾ ਸੂਆ ਝੋਟੀ ਸੂਈ ਸਵਾਈ ਦਿਖਾਵਾਂਗੇ, ਜੇਰੇ ਦੀ ਕੰਪਲੀਟ ਆ ਭਾਈ। ਇਹ ਗੱਲਬਾਤ ਬਾਈ ਨਾਲ ਕਰਾਵਾਂਗੇ ਕਦੋਂ ਸੂਈ ਹੈ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਆਜੋ ਜੀ, ਉੱਥੇ ਆਜੋ ਝੋਟੀ ਦੇ ਕੋਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
94782 48449 ਜੀ।
48449, ਪਿੰਡ ਵੀਰ ਆਪਣਾ?
ਪਿੰਡ ਧੌਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਪਾ ਜੀ।
ਤੇ ਨੇੜੇ ਤਪਾ ਮੰਡੀ ਦੇ ਹੀ ਪਿੰਡ ਆ ਹਨਾ ਇਹ?
ਹਾਂਜੀ ਹਾਂਜੀ।
ਤੇ ਇਧਰੋਂ ਅੜੀ ਸਾਹਿਬ ਗੁਰਦੁਆਰਾ।
ਅੜੀਸਰ ਸਾਹਿਬ ਗੁਰਦੁਆਰਾ ਜੀ ਧੌਲਾ।
ਓਕੇ ਜੀ।
ਹਾਂਜੀ।
ਤੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ?
ਨਾ ਨਾ, ਵਪਾਰ ਦਾ ਕੰਮ ਨਹੀਂ।
ਓਕੇ, ਤੇ ਘਰੇ ਚੋਈ ਵੀ ਝੋਟੀ ਹੈ?
ਘਰੇ ਤੋਂ ਹੀ ਤੋਕੜ ਗੱਭਣ ਲੈਤੀ ਦੀ ਆਪਾਂ।
ਦੋ।
ਹਾਂ, 3 ਮਹੀਨਿਆਂ ਦੀ ਲਿਆਂਦੀ ਜੀ, 13-14 ਲੀਟਰ ਦੁੱਧ ਦੀ ਆ।
ਅੱਛਾ, ਤੋਕੜ ਗੱਭਣ ਨੇ ਕਿੰਨਾ ਕੁ ਦੁੱਧ ਕੱਢਿਆ ਫਿਰ ਬਾਈ? 13 ਤੋਂ 14 ਲੀਟਰ ਦੁੱਧ ਦਿੱਤਾ ਹੋਇਆ ਤੇ ਜੇਰ ਇਹਦੀ ਕੰਪਲੀਟ ਆ ਪਈ ਹੈ ਹਨਾ।
ਹਾਂ ਹਾਂਜੀ।
ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂਗੀ?
ਦੁੱਧ 17 ਕਿਲੋ ਆਪਾਂ ਚਵਾ ਦਾਂਗੇ ਜੀ।
ਮਗਰ ਕੀ ਆ ਗਿਆ?
ਮਗਰ ਕੱਟਾ ਜੀ।
ਤੇ ਧਾਰਾਂ ਧੂਰਾਂ ਦੀ ਓਕੇ ਆ?
ਓਕੇ ਜੀ, ਫੁੱਲ ਗਾਰੰਟੀ ਹੈ ਜੀ।
ਭਾਰ ਪਿੱਛੇ ਦੀ ਸਭ ਗਾਰੰਟੀ ਆ? ਖੋਲੋ ਜੀ, ਬਾਹਰ ਨੂੰ ਲਿਆਓ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਸਿੰਗ ਸੱਲੇ ਦੀ ਇੱਕ ਨੰਬਰ, ਸੀਲ ਸਾਊ ਫੁੱਲ। ਤੇ ਬਾਕੀ ਨਾੜਾਂ ਵਗੈਰਾ ਹਵਾਨੇ ਦੇ ਉੱਤੇ ਵੀ ਤੇ ਪਿੰਡੇ ਦੇ ਉੱਤੇ ਵੀ ਕੱਲੀ ਕੱਲੀ ਨਾੜ ਦੇਖਦੀ ਪਈ ਆ। ਆਹ ਦੇਖੋ ਜੀ, ਸਿੰਗ ਸੱਲਾ ਇੱਕ ਨੰਬਰ। ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਤੇ ਹਵਾਨਾ ਝੋਟੀ ਦਾ ਐਚ ਐਫ ਬੈੜਾ ਵਰਗਾ ਹਵਾਨਾ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ, ਕੁਆਲਿਟੀ ਚੰਗੀ। ਬਾਕੀ ਦੀ ਫੇਸ ਦੀ ਕੁਆਲਿਟੀ ਚੰਗੀ, ਪਿਓਰ ਮੋਹਰਾ ਚ ਹੀ ਆ ਗਈ ਜੀ। ਆਹ ਦੇਖੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਚੰਗਾ ਦੁੱਧ ਕੱਢਣ ਦੀ ਹਿੰਮਤ ਰੱਖਦੀ ਆ। ਤੇ ਕਿੰਨਾ ਕੁ ਬੋਲਾ ਕੱਢਤਾ ਜੀ ਬਾਈ?
ਬੋਲਾ ਬਾਈ 3 ਕਿਲੋ ਕੱਢਿਆ,
ਅੱਛਾ, ਵੀਡੀਓ ਦਾ ਕਰਕੇ ਫਿਰ 3 ਕਿਲੋ ਹੀ ਕੱਢਿਆ। ਓਕੇ ਜੀ, ਓਕੇ।
3 ਕਿਲੋ ਹੀ ਕੱਢਿਆ ਜੀ।
ਤੇ ਆਹ ਦੇਖੋ ਜੀ, ਸਿੰਗ ਸੱਲੇ ਦੀ ਇੱਕ ਨੰਬਰ। ਥਣ ਤੁਹਾਨੂੰ ਦੂਜੀ ਸਾਈਡ ਦੇ ਵੀ ਚੈੱਕ ਕਰਾ ਦਿਆਂਗੇ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਦੁੱਧ ਦੀ ਆਪਣੀ ਫੁੱਲ ਗਾਰੰਟੀ ਹੈ।
ਓਕੇ।
17 ਕਿਲੋ ਬੰਦਾ ਚਾਹੇ ਚੋ ਕੇ ਲੈ ਜੇ, ਆਪਣੇ ਕੋਲੇ 10 ਦਿਨ ਖੜ ਗਈ, ਮੈਂ 17 ਕਿਲੋ ਦੁੱਧ ਚਵਾ ਦਾਂ।
ਅੱਛਾ, ਦੁੱਧ ਵਾਲੀ ਆ। ਬਾਕੀ ਦੀ ਗੱਲ ਯਾਰ, ਜਿਹੜਾ ਥਣ ਹਵਾਨਾ ਬਹੁਤ ਚੰਗਾ ਥਣ ਹਵਾਨੇ ਦੀ ਹੈ।
ਜਮਾ ਅਮਰੀਕਨ ਗਾਂ ਹੀ ਆਈ, ਫੁੱਟ ਫੁੱਟ ਤੇ ਥਣ ਤੁਸੀਂ ਦੇਖ ਲਓ।
ਤੇ ਪੈਸੇ ਬਾਈ ਕਿੰਨੇ ਆ ਇਹਦੇ ਜਾਇਜ਼ ਜਮਾ?
1,55,000 ਕਰਦੇ ਆ ਜੀ, ਮਾਨਤਾਨ ਹੋ ਜੀ।
ਮਾਨਤਾਨ ਹੋ ਜਾਊਗਾ, ਕਿਉਂਕਿ ਕਰੀ ਗਈ ਇੱਕ ਡਿਮਾਂਡ ਹੁੰਦੀ ਹੈ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਘਰ ਦੀ ਲੋਕਲ ਵੀਡੀਓ ਆ ਤੇ ਬਾਕੀ ਦਾ ਬਾਈ ਦੀ ਕਿਹੜਾ ਲਿਆਂਦੀ ਵੀ ਆ, ਜ਼ਰੂਰ ਤੁਹਾਡਾ ਮਾਨਤਾਨ ਇਹ ਚੋਂ ਖੁੱਲਾ ਹੋਣਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ, ਆਇਓ ਤੁਸੀਂ ਆ ਕੇ ਉਹਦੀਆਂ ਧਾਰਾਂ ਮਾਰ ਕੇ ਲੈ ਕੇ ਜਾਇਓ। ਜੇਰ ਕੰਪਲੀਟ ਆ, ਧਾਰਾਂ ਧੂਰਾਂ ਦੀ ਓਕੇ ਆ ਬਾਈ ਜਮਾ ਜਮਾ।
ਓਕੇ ਆ ਬਾਈ, ਜਮਾ ਫੁੱਲ ਗਾਰੰਟੀ,
ਕੋਈ ਜੇ ਇੱਕ ਗੱਲ ਹੋਰ ਦੱਸੀ ਵੀਰ, ਜੇ ਕੋਈ ਆਨਲਾਈਨ ਦੂਰ ਦਰਾਡੇ ਤੋਂ ਮੰਗਾਉਂਦਾ, ਗਾਰੰਟੀ ਆਪਣੀ?
ਫੁੱਲ ਗਾਰੰਟੀ ਆ ਬਾਈ।
ਓਕੇ, ਭੇਜ ਦਿਓਗੇ।
ਹਾਂ ਹਾਂਜੀ, ਭੂਰ ਹੋਵੇ ਕੋਈ ਸ਼ਰਲਾ ਹੋਵੇ, ਆਪਣੀ ਫੁੱਲ ਗਾਰੰਟੀ ਹੈ।
ਤੇ ਬਾਕੀ ਦੀ ਗੱਲ ਆਪਾਂ ਤਾਂ ਕਹਿੰਦੇ ਵੀ ਆਵੇ ਅਗਲਾ, ਉਹ ਗਾਰੰਟੀ। ਬਾਕੀ ਦੀ ਗੱਲ ਆਪਾਂ ਤਾਂ ਇਹੀ ਰਿਕੁਐਸਟ ਕਰਾਂਗੇ ਵੀ ਅਗਲਾ ਆਵੇ, ਆਪਦੀਆਂ ਧਾਰਾਂ ਮਾਰ ਕੇ ਲੈ ਕੇ ਜਾਏ ਬਾਅਦ।
ਆਪ ਜੇ ਚੈੱਕ ਕਰਕੇ ਲੈ ਕੇ ਜਾਵੇ ਜੀ, ਸਵਾਦ ਫੇਰ ਹੀ ਹੈ।
ਓਕੇ, ਫੇਰ ਹੀ ਚੈੱਕ ਕਰਕੇ ਸਵਾਦ ਆਉਂਦਾ। 1,55,000 ਸਿਰਫ ਕੀਤੀ ਗਈ ਡਿਮਾਂਡ ਆ। ਮਾਨਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ, ਆਏਗਾ ਇਹਦਾ ਚੰਗਾ ਮਾਨਤਾਨ ਹੋਊ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਵਪਾਰ ਲਾਈਨ ਦੇ ਵਿੱਚ ਇਹ ਮੱਝ ਲਿਆਂਦੀ ਵੀ ਆ। ਤੇ ਬਾਕੀ ਦਾ ਤਸੱਲੀ ਤੁਸੀਂ ਫੁੱਲ ਕਰਨੀ ਆ, ਤਸੱਲੀ ਕਰਕੇ ਸਾਰੀ ਜਾਣਕਾਰੀ ਲੈ ਕੇ ਫੇਰ ਸੌਦਾ ਕਰਨਾ ਜੀ। ਤੇ ਇੱਕ ਝੋਟੀ ਸੀ, ਤੀਜਾ ਸੂਆ, ਇੱਕ ਤੁਹਾਨੂੰ ਦਿਖਾਤੀ, ਮਗਰ ਮੇਲ ਕਾਫ ਕੱਟਾ ਜੀ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਤੋਂ ਆਪਾਂ ਵੀਡੀਓ ਕਵਰ ਕੀਤੀ। ਜੇਰੇ ਦੀ ਕੰਪਲੀਟ ਆ ਪਈ। ਤੇ ਨੰਬਰ ਬਾਈ ਫੇਰ ਬੋਲਦੇ।
94782 ਜੀ, 48449 ਜੀ।
ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।